ਸ਼ਾਦੀ ਦੀਆਂ ਚਾਹਵਾਨ ਬੀਬੀਆਂ ਲਈ ਸ਼ੁਭ ਹਦਾਇਤਾਂ ਸੁਣਨਾ ਕਰੋ ਜੀ। ਬੀਬਾ, ਕੀ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੀਆਂ ਹੋ? ਜੇ ਆਪ ਕਰਦੀਆਂ ਹੋ ਤਾਂ ਕੀ ਤੁਸੀਂ ਪਾਠ ਦਾ ਭਾਵ ਵੀ ਸਮਝਦੀਆਂ ਹੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਆਖਦੇ ਹਨ? ਜੋ ਕੁਝ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੁਕਮ ਕਰਦੇ ਹਨ, ਕੀ ਤੁਸੀਂ ਉਸ ਉੱਤੇ ਅਮਲ ਕਰਦੀਆਂ ਹੋ? ਸੁਣੋ ਬੀਬਾ, ਜੇ ਤੁਸੀਂ ਵਿਆਹ ਪਿੱਛੋਂ ਆਪਣਾ ਜੀਵਨ ਸੁੱਖ ਸ਼ਾਂਤੀ ਭਰਿਆ ਬਤੀਤ ਕਰਨ ਦੀਆਂ ਚਾਹਵਾਨ ਹੋ ਤਾਂ ਆਪ ਲਈ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੀ ਸੱਚੀ ਅਗਵਾਈ ਕਰ ਸਕਦੇ ਹਨ। ਕੀ ਤੁਸੀਂ ਪਤੀ ਉਸ ਕਿਸਮ ਦਾ ਟੋਲਦੀਆਂ ਹੋ ਜਿਸ ਦਾ ਨਕਸ਼ਾ ਤੁਸਾਂ ਆਪਣੇ ਖਿਆਲ ਵਿੱਚ ਬੰਨ੍ਹਿਆ ਹੋਇਆ ਹੈ, ਜਾਂ ਤੁਸੀਂ ਪਤੀ ਵਾਹਿਗੁਰੂ ਵੱਲੋਂ ਚੁਣਿਆ ਹੋਇਆ ਚਾਹੁੰਦੀਆਂ ਹੋ? ਜੇ ਤਾਂ ਤੁਸੀਂ ਪਹਿਲੀ ਕਿਸਮ ਦਾ ਪਤੀ ਚਾਹੁੰਦੀਆਂ ਹੋ ਤਾਂ ਇਸ ਵਿੱਚ ਸਾਰੀ ਜ਼ਿੰਮੇਵਾਰੀ ਤੁਹਾਡੀ ਆਪਣੀ ਹੀ ਹੋਵੇਗੀ ਤੇ ਤੁਹਾਡਾ ਭਵਿੱਖਤ ਜੀਵਨ ਯਕੀਨੀ ਤੌਰ 'ਤੇ ਸੁੱਖਾਂ ਭਰਿਆ ਨਹੀਂ ਹੋ ਸਕੇਗਾ। ਇਹ ਖੇਡ ਥੋੜ੍ਹੀ ਜਾਂ ਬਹੁਤੀ ਤੁਹਾਡੇ ਕਾਬੂ ਤੋਂ ਬਾਹਰੀ ਹੀ ਚੱਲੇਗੀ। ਜੇ ਤੁਸੀਂ ਪਤੀ ਵਾਹਿਗੁਰੂ ਦਾ ਚੁਣਿਆ ਸਵੀਕਾਰ ਕਰੋ ਤਾਂ ਇਸ ਵਿੱਚ ਤੁਸੀਂ ਹਰ ਪ੍ਰਕਾਰ ਦੀ ਜ਼ਿੰਮੇਵਾਰੀ ਤੋਂ ਬਰੀ ਹੋਵੋਗੀਆਂ ਤੇ ਇਸ ਦਾ ਸਿੱਟਾ ਜ਼ਰੂਰ ਹਰ ਹਾਲਤ ਵਿੱਚ ਤੁਹਾਡੇ ਲਈ ਸੁੱਖਾਂ ਭਰਿਆ ਹੀ ਨਿਕਲੇਗਾ, ਕਿਉਂਕਿ ਫਿਰ ਇਹ ਕਾਰਜ ਸਰਬ ਸ਼ਕਤੀਮਾਨ ਤੇ ਅਭੁੱਲ ਵਾਹਿਗੁਰੂ ਦੇ ਹੁਕਮਾਂ ਦੁਆਰਾ ਵਰਤੋਂ ਵਿੱਚ ਆਇਆ ਹੋਵੇਗਾ, ਜੋ ਸਦਾ ਪ੍ਰੇਮ ਸਰੂਪ ਹੈ ਤੇ ਸਾਡਾ ਪਿਤਾ ਔਰ ਮਾਤਾ ਹੈ। ਜੇ ਤੁਸੀਂ ਪਹਿਲਾਂ ਵਾਂਗ ਆਪਣੀ ਮਨਮਰਜ਼ੀ ਵਾਲਾ ਪਤੀ ਪਸੰਦ ਕਰੋ ਤਾਂ ਉਸ ਵਿੱਚ ਵਾਹਿਗੁਰੂ ਦਾ ਦਖਲ ਉੱਕਾ ਨਹੀਂ ਹੋਵੇਗਾ, ਤੇ ਜੇ ਤੁਸੀਂ ਪਿਛਲਾ ਤਰੀਕਾ ਅਰਥਾਤ ਵਾਹਿਗੁਰੂ ਦੀ ਮਰਜ਼ੀ ਵਾਲਾ ਪਤੀ ਪਸੰਦ ਕਰੋ ਤਾਂ ਹਰ ਰੋਜ਼ ਅੱਗੇ ਦੱਸੇ ਢੰਗ ਅਨੁਸਾਰ ਅਕਾਲ ਪੁਰਖ ਅੱਗੇ ਬੇਨਤੀ ਕਰਿਆ ਕਰੋ ਕਿ ਹੇ ਮੇਰੇ ਵਾਹਿਗੁਰੂ, ਮੇਰੀ ਇੱਛਾ ਇਸ ਪ੍ਰਕਾਰ ਦੀ ਹੈ, ਮੇਰਾ ਮਨੁੱਖੀ ਦਿਲ ਇਸ ਕਿਸਮ ਦੇ ਭਾਵ ਵਾਲੇ ਪਤੀ ਦਾ ਚਾਹਵਾਨ ਹੈ, ਪਰ ਕਿਉਂਕਿ ਇਹ ਦਿਲ ਮਨੁੱਖੀ ਹੈ, ਇਸ ਕਰਕੇ ਇਹ ਭੁੱਲਣਹਾਰ ਹੈ। ਪ੍ਰੇਮ ਸਰੂਪ ਮੇਰੇ ਪਿਤਾ ਮਾਤਾ ਵਾਹਿਗੁਰੂ, ਮੈਂ ਇਹ ਸਭ ਕੁਝ ਤੇਰੇ ਪਵਿੱਤਰ ਚਰਨਾਂ ਅੱਗੇ ਰੱਖਦੀ ਹਾਂ। ਜੇ ਤੂੰ ਯੋਗ ਸਮਝੇਂ ਤਾਂ ਮੇਰੀ ਇੱਛਾ ਬਦਲ ਦੇ ਤਾਂ ਜੋ ਇਸ ਵਿੱਚ ਜੋ ਭੁੱਲ ਹੈ ਨਿਕਲ ਜਾਵੇ। ਫਿਰ ਆਪਣੇ ਦਰੋਂ ਇਸ ਦੀ ਪ੍ਰਵਾਨਗੀ ਬਖਸ਼। ਮੇਰਾ ਮਨੁੱਖੀ ਦਿਲ ਵੀ ਬਦਲ ਦੇ ਤਾਂ ਜੋ ਉਸ ਤਬਦੀਲੀ ਨੂੰ ਪ੍ਰਵਾਨ ਕਰ ਲਵੇ।
ਹੇ ਪਿਤਾ, ਮੈਂ ਤੇਰੀ ਅਣਜਾਣ ਬੱਚੀ ਹਾਂ, ਮੇਰੇ ਹਿਰਦੇ ਅੰਦਰ ਪ੍ਰਕਾਸ਼ ਕਰ, ਮੈਨੂੰ ਚਾਨਣਾ ਦੇ। ਇਹ ਪ੍ਰਾਰਥਨਾ ਹਰ ਰੋਜ਼ ਕਰੋ ਤੇ ਮਨ ਵਿੱਚ ਚੇਤੇ ਰੱਖੋ ਕਿ ਵਾਹਿਗੁਰੂ ਤੁਹਾਡੇ ਹਾਜ਼ਰਾ ਹਜ਼ੂਰ ਹੈ, ਜੈਸਾ ਕਿ ਉਹ ਸਦਾ ਹੁੰਦਾ ਹੈ, ਤੇ ਤੁਸੀਂ ਸੱਚੇ ਹਿਰਦੇ ਨਾਲ ਉਸ ਅੱਗੇ ਹੀ ਇਹ ਪ੍ਰਾਰਥਨਾ ਕਰ ਰਹੇ ਹੋ। ਇਹ ਬੇਨਤੀ ਨਿਰੀ ਜ਼ਬਾਨੀ ਜ਼ਬਾਨੀ ਹੀ ਨਹੀਂ ਕਰ ਰਹੇ, ਸਗੋਂ ਹਿਰਦੇ ਅੰਦਰੋਂ ਕਰ ਰਹੇ ਹੋ। ਹਰ ਰੋਜ਼ ਅਰਦਾਸ ਕਰਦਿਆਂ ਹੋਇਆਂ ਆਪਣੀ ਅੰਦਰਲੀ ਸੁਰਤ ਨੂੰ ਸਾਵਧਾਨ ਕਰਦੇ ਚੜ੍ਹਦੀਆਂ ਕਲਾ ਵਿੱਚ ਲਈ ਤੁਰੇ ਜਾਓ, ਤਾਂ ਜੋ ਉਸ ਪ੍ਰੇਮ ਸਰੂਪ ਪਿਤਾ ਮਾਤਾ ਵਾਹਿਗੁਰੂ ਦਾ ਦਰਸ਼ਨ ਕਰ ਸਕੋ, ਉਸ ਦੀ ਹੋਂਦ ਨੂੰ ਮਹਿਸੂਸ ਕਰੋ। ਇਹ ਸ਼ੱਕ ਭੁੱਲ ਕੇ ਵੀ ਦਿਲ ਵਿੱਚ ਨਾ ਲਿਆਓ ਕਿ ਉਹ ਤੁਹਾਡੀ ਅਰਦਾਸ ਨਹੀਂ ਸੁਣੇਗਾ ਜਾਂ ਇਹ ਕਿ ਉਸ ਦੀ ਇੱਛਾ ਜਾਂ ਰਜ਼ਾ ਕਦੇ ਤੁਹਾਡੇ ਲਈ ਹਾਨੀਕਾਰਕ ਹੋ ਸਕਦੀ ਹੈ। ਢਿੱਲ ਜਾਂ ਉਦਾਸੀ ਭਾਵ ਤੁਹਾਡੀ ਸੁਰਤ ਅੰਦਰ ਪੈਦਾ ਨਹੀਂ ਹੋਣੇ ਚਾਹੀਦੇ। ਜੇ ਕਦੇ ਉਹ ਪ੍ਰਗਟ ਹੋਣ ਤਾਂ ਉਹਨਾਂ ਨੂੰ ਨਿਕੰਮੇ ਤੇ ਝੂਠੇ ਸਮਝ ਕੇ ਰੱਦੀ ਖਾਤੇ ਸੁੱਟ ਦਿਓ, ਫਿਰ ਉਹ ਯਕੀਨਨ ਉਡੰਤ ਹੋ ਜਾਣਗੇ। ਇਹਨਾਂ ਭਰਮਾਂ ਨੂੰ ਕਦੇ ਵੀ ਅਸਲੀ ਨਾ ਮੰਨੋ। ਜਿਤਨਾ ਜਿਤਨਾ ਆਪ ਦਾ ਹਿਰਦਾ ਵਾਹਿਗੁਰੂ ਪ੍ਰੇਮ ਨਾਲ ਭਰੀਦਾ ਜਾਵੇਗਾ, ਉਤਨੀ ਉਤਨੀ ਕਾਮਯਾਬੀ ਆਪਣੇ ਮਨੋਰਥ ਵਿੱਚ ਪ੍ਰਾਪਤ ਹੁੰਦੀ ਤੁਰੀ ਜਾਵੇਗੀ। ਹਰ ਰੋਜ਼ ਦਿਲ ਵਿੱਚ ਸ਼ਾਂਤੀ ਤੇ ਪ੍ਰਸੰਨਤਾ ਭਰੀ ਤਸੱਲੀ ਹੋਣੀ ਇਸ ਗੱਲ ਦੀ ਨਿਸ਼ਾਨੀ ਹੈ ਜੋ ਤੁਸੀਂ ਸਿੱਧੀ ਸੜਕੇ ਤੁਰੇ ਜਾ ਰਹੇ ਹੋ। ਆਤਮ ਮਾਰਗ ਦੇ ਪਾਂਧੀ ਗੁਰਮੁਖਾਂ ਤੇ ਸੰਤਾਂ ਦੀ ਮਦਦ ਔਰ ਅਸੀਸ ਪ੍ਰਾਪਤ ਕਰਨੀ ਆਰੰਭਕ ਅਵਸਥਾ ਵਿੱਚ ਬੜੀ ਸਹਾਇਤਾ ਕਰਦੀ ਹੈ ਤੇ ਇਸ ਦੁਆਰਾ ਛੇਤੀ ਹੀ ਲਾਭਦਾਇਕ ਨਤੀਜੇ ਹੁੰਦੇ ਹਨ। ਜੇਕਰ ਤੁਸੀਂ ਆਤਮ ਗਿਆਨ ਦੇ ਰਸਤੇ ਉੱਤੇ ਕਾਫੀ ਉੱਨਤੀ ਕਰ ਚੁੱਕੇ ਹੋ ਤਾਂ ਇਸ ਪ੍ਰਾਰਥਨਾ ਸੰਬੰਧੀ ਉੱਚੀਆਂ ਉਡਾਰੀਆਂ ਦੀ ਰੰਗਣ ਇਸ ਪ੍ਰਕਾਰ ਹੈ। ਵਾਹਿਗੁਰੂ ਸਾਰੇ ਬ੍ਰਹਿਮੰਡ ਨੂੰ ਪੂਰਨਤਾ ਦੀ ਅਵਸਥਾ ਅੰਦਰ ਚਲਾ ਰਿਹਾ ਹੈ। ਮਾਇਆ ਜਾਂ ਬਦੀ ਦੀ ਧੁੰਦ ਹੀ ਸਾਨੂੰ ਆਪਣੇ ਘੇਰੇ ਵਿੱਚ ਢੱਕ ਲੈਂਦੀ ਹੈ ਤੇ ਸਾਨੂੰ ਉਸ ਦੈਵੀ ਪੂਰਨਤਾ ਨੂੰ ਤੱਕਣ ਨਹੀਂ ਦਿੰਦੀ, ਸਗੋਂ ਉਹ ਪੂਰਨਤਾ ਦੀ ਰੰਗਣ ਕੁਝ ਬਦਲੀ ਹੋਈ ਜਾਂ ਅਧੂਰੀ ਦਸ਼ਾ ਵਿੱਚ ਦਿਖਾਈ ਦਿੰਦੀ ਹੈ।
ਵਾਹਿਗੁਰੂ ਨੇ ਆਪਣੇ ਰਚੇ ਪੂਰਨ ਬ੍ਰਹਿਮੰਡ ਅੰਦਰ ਤੁਹਾਨੂੰ ਹਰ ਪਹਿਲੂ ਤੋਂ ਪੂਰਨ ਹੀ ਰਚਿਆ ਹੈ। ਜਿਸ ਪਤੀ ਦੀ ਆਪ ਢੂੰਡ ਵਿੱਚ ਹੋ, ਉਹ ਅੱਗੇ ਹੀ ਆਪ ਲਈ ਨਿਯਤ ਹੋ ਚੁੱਕਾ ਹੈ, ਜੋ ਕਿ ਤੁਹਾਡੇ ਲਈ ਹਰ ਤਰ੍ਹਾਂ ਯੋਗ ਤੇ ਸੁਖਦਾਈ ਹੈ। ਤੁਸੀਂ ਤੇ ਤੁਹਾਡਾ ਪਤੀ ਇੱਕ ਰੂਪ ਹੋ, ਜ਼ਿੰਦਗੀ ਦੀਆਂ ਲੋੜਾਂ ਸਹਿਤ ਪੂਰਨ ਰੂਪ ਵਿੱਚ ਹੋ ਤੇ ਇਹ ਅਮਿੱਟ ਪ੍ਰਵਾਹ ਆਪ ਲਈ ਜਾਰੀ ਹੈ। ਇਸ ਕਰਕੇ ਆਪਣੀ ਪ੍ਰਾਰਥਨਾ ਅੰਦਰ ਪਤੀ ਦੀ ਢੂੰਡ ਕਰਨ ਦੀ ਥਾਂ ਚੰਗੀ ਗੱਲ ਇਹ ਹੈ ਕਿ ਤੁਸੀਂ ਇਹ ਚਿਤਵੋ ਤੇ ਵਿਚਾਰੋ ਕਿ ਤੁਸੀਂ ਆਪਣੇ ਕੰਤ ਨਾਲ ਇੱਕ ਹੋ। ਹਰ ਪਹਿਲੂ ਤੇ ਹਰ ਰੰਗ ਵਿੱਚ ਪੂਰਾ ਇੱਕ-ਮਿੱਕ ਰੂਪ ਹੋਏ ਹੋ। ਅੰਤਰੀਵ ਨੈਣਾਂ ਨਾਲ ਤੱਕੋ ਜੋ ਵਾਹਿਗੁਰੂ ਦਾ ਪ੍ਰਕਾਸ਼ ਤੁਹਾਡੇ ਆਲੇ-ਦੁਆਲੇ ਵਿਆਪ ਰਿਹਾ ਹੈ। ਮਾਇਆ ਔਰ ਬਦੀ ਦੀ ਧੁੰਦ ਉਡੰਤ ਹੋ ਗਈ ਹੈ ਤੇ ਤੁਸੀਂ ਉਸ ਜੋਤ ਨਾਲ ਇੱਕ-ਮਿੱਕ ਰੰਗੇ ਗਏ ਹੋ। ਇਹ ਪੂਰਨਤਾ ਦਾ ਭਾਵ ਲਗਾਤਾਰ ਅਨੁਭਵ ਅੰਦਰ ਮਨ ਦੇ ਸਾਹਮਣੇ ਰੱਖਣ ਨਾਲ ਆਪ ਵੇਖੋਗੇ ਕਿ ਇਹ ਤਸਵੀਰ ਹੂ-ਬਹੂ ਅਮਲੀ ਰੂਪ ਧਾਰ ਕੇ ਤੁਹਾਡੇ ਸਾਹਮਣੇ ਆ ਪ੍ਰਗਟ ਹੁੰਦੀ ਹੈ ਤੇ ਤੁਹਾਡੇ ਯੋਗ ਤੇ ਸੁਖਦਾਈ ਪਤੀ ਛੇਤੀ ਹੀ ਬਿਨਾਂ ਕਿਸੇ ਖੇਚਲ ਅਰ ਮਦਦ ਦੇ ਤੁਹਾਡਾ ਜੀਵਨ ਸਾਥੀ ਬਣ ਕੇ ਆ ਹਾਜ਼ਰ ਹੁੰਦਾ ਹੈ।